ਗਿਆ। ਠੀਕ ਆ, ਜਿਹੜਾ ਸਾਡਾ ਬੱਚਾ ਉਹ ਸਾਡਾ ਆਗਿਆਕਾਰ ਆ, ਪਰ ਹੁਣ ਹਾਲਾਤ ਇਹ ਆ, ਆਹ ਸੋਸ਼ਲ ਮੀਡੀਆ ਹੋ ਗਿਆ, ਆਹ ਟੀਵੀ ਚੈਨਲ, ਮੋਬਾਈਲ ਫੋਨ ਨੇ ਤਾਂ ਬੇੜਾ ਹੀ ਗਰਕ ਕਰਤਾ। ਮੋਬਾਈਲ ਦੇ ਬੇਸ਼ੱਕ ਇਹਦੇ ਸਾਨੂੰ ਲਾਭ ਵੀ ਬੜੇ ਬੜੇ ਆ, ਇਹਦੇ ਨੁਕਸਾਨ ਵੀ ਬਥੇਰੇ ਆ। ਇਸ ਕਰਕੇ ਇਹ ਕੋਈ ਨਹੀਂ ਪਤਾ ਲੱਗਦਾ ਬਈ ਕਿਹੜਾ ਬੱਚੇ ਨੇ ਕਦੋਂ, ਕਿਸੇ ਦੇ ਬੱਚੇ ਨੇ ਕਿਹੜੇ ਗਲਤ ਰਾਹ ਤੇ ਤੁਰ ਪੈਣਾ। ਅਕਸਰ ਆਪਾਂ ਦੇਖਿਆ, ਸਾਡੇ ਕੋਲੇ ਜਦੋਂ ਕਿਸੇ ਦੇ ਲੋਕ ਬੱਚੇ ਗਲਤ ਰਾਹ ਤੇ ਤੁਰ ਪੈਂਦੇ ਆ, ਚਾਹੇ ਉਹ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਮਾੜਾ ਕੰਮ ਕਰਦੇ ਆ, ਤੇ ਜਦੋਂ ਸਾਡੇ ਕੋਲੇ ਉਹ ਥਾਣੇ ਦੇ ਚੌਕੀਆਂ ਦੇ ਵਿੱਚ ਆਉਂਦੇ ਆ ਤੇ ਸਾਰੇ ਪਿੰਡ ਦੇ ਪਹਿਲਾਂ ਇਹੀ ਆ ਕੇ ਕਹਿੰਦੇ ਆ, "ਇਹ ਤਾਂ ਬੜਾ ਸਾਊ ਮੁੰਡਾ ਜੀ, ਇਹ ਤਾਂ ਬਹੁਤ ਸਾਊ ਮੁੰਡਾ, ਇਹਨੇ ਕਿੱਦਾਂ ਕਰ ਲਿਆ ਇਹ ਕੰਮ?" ਇਸ ਕਰਕੇ ਇਸ ਕੰਮ ਦੇ ਵਿੱਚ ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਲੀਹ ਤੇ ਲੈ ਕੇ ਆਉਣਾ ਤਾਂ ਸਾਨੂੰ ਆਪਦੇ ਬੱਚਿਆਂ ਦੀ ਨਿਗਰਾਨੀ ਜ਼ਰੂਰ ਕਰਨੀ ਪਊਗੀ। ਦੇਖੋ, ਆਪਾਂ ਇੱਕ ਪਿੰਡ ਦੇ ਵਿੱਚ ਤਕਰੀਬਨ ਗਰੀਬ ਤਬਕੇ ਦੇ ਨਾਲ ਹੀ, ਦਰਮਿਆਨੇ ਤਬਕੇ ਦੇ ਗਰੀਬ ਤਬਕੇ ਦੇ ਨਾਲ ਹੀ ਆਪਾਂ ਸੰਬੰਧਿਤ ਲੋਕ ਰਹਿੰਦੇ ਹਾਂ। ਤੇ ਸਾਡੇ ਜੇ ਬੱਚੇ, ਬੱਚੇ ਹੀ ਸਾਡਾ ਸਰਮਾਇਆ, ਜੇ ਸਾਡੇ ਬੱਚੇ ਹੀ ਗਲਤ ਕੰਮ ਪਾਸੇ ਪੈ ਜਾਣ, ਨਸ਼ੇ ਵਾਲੇ ਪਾਸੇ ਪੈ ਜਾਣ, ਤਾਂ ਫਿਰ ਸਾਡੇ ਜਿਹੜੇ ਸਿਆਣੇ ਬੰਦੇ ਆ ਤੇ ਉਹਨਾਂ ਨੂੰ ਜਿਹੜਾ ਬੁਢਾਪੇ ਦੇ ਵਿੱਚ ਸਹਾਰਾ ਕੌਣ ਬਣੂਗਾ? ਹੁਣ ਹਾਲਾਤ ਇਹ ਬਣੇ ਆ ਵੀ ਨਸ਼ਿਆਂ ਦੇ ਕਰਕੇ ਚਾਹੀਦਾ ਤਾਂ ਜਿਹੜੇ ਬੱਚੇ ਆ ਉਹ ਆਪਦੇ ਮਾਪਿਆਂ ਨੂੰ ਸਿਵਿਆਂ ਦੇ ਵਿੱਚ ਅਰਥੀ ਲੈ ਕੇ ਜਾਣ, ਪਰ ਉਦੋਂ ਉਲਟ ਹੋ ਰਿਹਾ। ਹੁਣ ਦੇਖੋ, ਜਿਹੜੇ ਮਾਪੇ ਆ, ਜਿਹੜੇ ਮਾਂ ਆਪਦੇ ਭਰਾ ਤੇ ਜਿਹੜੇ ਉਹਨਾਂ ਦੇ ਪਿਓ ਆ, ਉਹ ਆਪਦੇ ਬੱਚਿਆਂ ਦੀਆਂ ਅਰਥੀਆਂ ਲੈ ਕੇ ਸਿਵਿਆਂ ਨੂੰ ਜਾ ਰਹੇ ਆ। ਤੇ ਸਾਡੀ ਸਰਕਾਰ ਨੇ, ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤੇ ਅਸੀਂ ਪੁਲਿਸ ਵਿਭਾਗ ਨੇ ਇਹ ਅਸੀਂ ਸਹੁੰ ਖਾ ਕੇ ਤਹੱਈਆ ਕਰ ਲਿਆ ਵੀ ਜਿਹੜਾ ਚਿੱਟਾ, ਵੀ ਚਿੱਟੇ ਦਾ ਅਸੀਂ ਸਰਬਨਾਸ਼ ਕਰਨਾ। ਅਸੀਂ ਨਹੀਂ ਚਾਹੁੰਦੇ ਬਈ ਸਾਡਾ ਕੋਈ ਬੱਚਾ ਜਿਹੜਾ ਉਹਦੀ ਉਮਰ ਤੋਂ ਪਹਿਲਾਂ ਉਹਦੀ ਅਰਥੀ ਸਿਵਿਆਂ ਵੱਲ ਜਾਵੇ। ਤੇ ਇਹਦੇ ਵਿੱਚ ਆ ਮੈਨੂੰ ਇੱਕ ਖੁਸ਼ੀ ਵੀ ਮਹਿਸੂਸ ਹੋ ਰਹੀ ਆ ਵੀ ਸਾਡੀਆਂ ਵੱਡੀ ਗਿਣਤੀ 'ਚ ਜਦੋਂ ਬੀਬੀਆਂ ਭੈਣਾਂ ਸਾਡੀ ਗੱਲ ਸੁਣਨ ਦੇ ਲਈ ਇੱਥੇ ਪਹੁੰਚ ਗਈਆਂ, ਤਾਂ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਬਈ ਇਹ ਜਿਹੜਾ ਨਸ਼ਾ ਵਾ, ਅਸੀਂ ਇਹਦੇ ਜ਼ਰੂਰ ਇਹ ਨਸ਼ੇ ਨੂੰ ਇਹਦੇ ਖਾਤਮੇ ਵਾਲੇ ਪਾਸੇ ਲੈ ਕੇ ਜਾਵਾਂਗੇ। ਦੇਖੋ, ਸਭ ਤੋਂ ਵੱਡਾ ਯੋਗਦਾਨ ਬੱਚੇ ਵੀ ਤੇ ਬੀਬੀਆਂ ਸਾਡੀਆਂ, ਇਹ ਬਹੁਤ ਵੱਡਾ ਯੋਗਦਾਨ ਪਾ ਸਕਦੀਆਂ, ਕਿਉਂਕਿ ਜਿਹੜਾ ਵੀ ਬੱਚਾ ਕੋਈ ਨਸ਼ਾ ਕਰਦਾ, ਉਹ ਅਕਸਰ ਘਰੇ ਹੀ ਆਉਂਦਾ, ਤੇ ਜਦੋਂ ਘਰੇ ਆਉਂਦਾ ਤੇ ਸਾਨੂੰ ਜਿਹੜੀਆਂ ਉਹਦੀਆਂ ਨਕਲੋ ਹਰਕਤਾਂ ਤੋਂ ਪਤਾ ਲੱਗ ਜਾਂਦਾ ਵੀ ਜਿਹੜਾ ਸਾਡਾ ਬੱਚਾ, ਉਹਦੀਆਂ ਨਕਲੋ ਹਰਕਤਾਂ ਕਿਹੋ ਜਿਹੀਆਂ।
ਜੇ ਤਾਂ ਹੁਣ ਆਪਾਂ ਇਹੀ ਸਮਝੀ ਜਾਣਾ, ਕਿਉਂਕਿ ਇੱਕ ਬੱਚਾ ਉਹ ਇੱਕ ਸਾਡੇ ਹੱਥਾਂ ਦੇ ਵਿੱਚ ਹੀ ਪਲਿਆ ਹੁੰਦਾ, ਉਹਨੂੰ ਅਸੀਂ ਰੁੜ੍ਹਦਾ ਦੇਖਿਆ ਹੁੰਦਾ, ਫਿਰ ਜਵਾਨ ਹੁੰਦਾ ਦੇਖਿਆ ਹੁੰਦਾ, ਤੇ ਆਪਣੇ ਵਿੱਚ ਇੱਕ ਵੱਡਾ ਸਾਰਾ ਭਰਮ ਜਿਹਾ ਬਣ ਪੈ ਜਾਂਦਾ ਵੀ ਮੇਰਾ ਬੱਚਾ ਤਾਂ ਬਾਹਲਾ ਸਾਊ ਆ, ਉਹਨੂੰ ਤਾਂ ਦੀਨ ਦੁਨੀਆ ਦਾ ਪਤਾ ਹੀ ਨਹੀਂ। ਪਰ ਮੈਂ ਇਹ ਸਾਰੀਆਂ ਬੱਚੇ ਠੀਕ ਆ, ਸਾਰਿਆਂ ਦੇ ਬੱਚੇ ਸਾਊ ਵੀ ਹੈਗੇ, ਬੜੇ ਬੱਚੇ ਸਾਊ ਆ, ਉਹਨਾਂ ਦੇ ਕਰਕੇ ਬੱਚੇ ਅਫਸਰ ਬਣ ਰਹੇ ਆ, ਬੱਚੇ ਬਾਹਰ ਜਾ ਰਹੇ ਆ, ਸਾਊ ਵੀ ਬੱਚੇ ਹੈਗੇ, ਬਹੁਤ ਬੱਚੇ ਸਾਊ ਆ, ਪਰ ਜ਼ਿਆਦੇ ਜਿਹੜੇ ਕੁਛ ਜਿਹੜੇ ਮਾੜੇ ਅਨਸਰ ਆ, ਉਹ ਸਾਡੇ ਬੱਚਿਆਂ ਨੂੰ ਗਲਤ ਰਾਹ ਤੇ ਪਾ ਲੈਂਦੇ ਆ। ਉਦੋਂ ਫਿਰ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ ਬਈ ਅਸੀਂ ਜਿਹੜੇ ਸਾਡੇ ਬੱਚੇ ਵੱਲ ਅਸੀਂ ਧਿਆਨ ਦਈਏ। ਦੇਖੋ, ਇੱਕ ਮੇਰੀ ਬੇਨਤੀ ਇਹ ਆ, ਕਿਸੇ ਪ੍ਰਕਾਰ ਦਾ ਕੋਈ ਵੀ ਜਿਹੜਾ ਨਸ਼ਾ, ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚ ਰਿਹਾ, ਅਸੀਂ ਇਹ ਸਹੁੰ ਖਾ ਕੇ ਕਹਿੰਦੇ ਆ, ਕੋਈ ਵੀ ਬੰਦਾ, ਅਸੀਂ ਤੁਹਾਨੂੰ ਆਪਦੇ ਫੋਨ ਨੰਬਰ ਦੱਸਾਂਗੇ, ਉਹ ਫੋਨ ਤੇ ਚਾਹੇ ਮੇਰੀ ਬੀਬੀ, ਮੇਰੀ ਭੈਣ ਤੇ ਕੋਈ ਵੀ ਨੌਜਵਾਨ, ਕੋਈ ਵੀ ਵਿਅਕਤੀ ਸਾਨੂੰ ਫੋਨ ਕਰਕੇ ਦੱਸ ਸਕਦਾ। ਤੇ ਅਸੀਂ ਇਹ ਸਹੁੰ ਖਾ ਕੇ ਕਹਿਣ ਨੂੰ ਤਿਆਰ ਆ ਬਈ ਅਸੀਂ ਇਹ ਨਹੀਂ ਜਿਹੜਾ ਲੋਕਾਂ ਦੇ ਵਿੱਚ ਇਹ ਭਰਮ ਬਣਿਆ ਬਈ ਪੁਲਿਸ ਨੂੰ ਅਸੀਂ ਦੱਸਦੇ ਦੱਸਦੇ ਬਾਅਦ ਚ ਆ ਤੇ ਪਤਾ ਪਿੰਡ ਦੇ ਵਿੱਚ ਪਹਿਲਾਂ ਲੱਗ ਜਾਂਦਾ। ਇਹ ਐਵੇਂ ਬਣੀਆਂ ਬਣਾਈਆਂ ਧਾਰਨਾਵਾਂ, ਇਹਦੇ ਵਿੱਚ ਥੋੜ੍ਹੀ ਮੋਟੀ ਸੱਚਾਈ ਹੋ ਸਕਦੀ ਆ, ਪਰ ਹੁਣ ਕੋਈ ਜ਼ਿਆਦਾ ਸੱਚਾਈ ਵਾਲੀ ਕੋਈ ਗੱਲ ਨਹੀਂ, ਠੀਕ ਆ। ਤੇ ਸਾਨੂੰ ਸਰਕਾਰ ਦੇ ਬੜੇ ਸਖਤ ਹੁਕਮ ਆ ਵੀ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਨਹੀਂ ਵਿਕਣਾ ਚਾਹੀਦਾ। ਇਹ ਅਸੀਂ ਤਾਂ ਹੀ ਨਸ਼ੇ ਨੂੰ ਠੱਲ੍ਹ ਪਾ ਸਕਦੇ ਹਾਂ ਜੇ ਤੁਸੀਂ ਸਾਰੇ ਸਾਨੂੰ ਸਹਿਯੋਗ ਦੇਵੋਗੇ। ਹੁਣ ਪਹਿਲੀ ਆਪਾਂ ਗੱਲ ਕਰਦੇ ਹਾਂ ਵੀ ਜੇ ਜਿਹੜਾ ਕੋਈ ਕਿਸੇ ਦਾ ਬੱਚਾ ਜੇ ਨਸ਼ਾ ਪੀਂਦਾ, ਪਹਿਲੀ ਤਾਂ ਗੱਲ ਆ ਵੀ ਚਿੱਟੇ ਦਾ ਜਿਹੜਾ ਨਸ਼ਾ, ਉਹਦੇ ਕਰਕੇ ਸਰੀਰ ਨੂੰ ਬਹੁਤ ਹਰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਂਦੀਆਂ। ਦੇਖੋ, ਉਹਨੂੰ ਹਾਰਟ ਅਟੈਕ ਉਹਨੂੰ ਹੋ ਸਕਦਾ, ਗੁਰਦਿਆਂ ਦੀ ਬਿਮਾਰੀ ਉਹਨੂੰ ਹੋ ਸਕਦੀ ਆ, ਕਿਡਨੀਆਂ ਫੇਲ ਉਹਦੀਆਂ ਹੋ ਸਕਦੀਆਂ, ਬਲੱਡ ਪ੍ਰੈਸ਼ਰ ਉਹਦਾ ਵੱਧ ਸਕਦਾ। ਤੇ ਹੋਰ, ਤੇ ਜਿਹੜਾ ਚਿੱਟੇ ਦੇ ਨਸ਼ਾ ਕਰਦਾ, ਉਹਦੇ ਜਿਹੜੇ ਪਰਿਵਾਰਕ ਰਿਸ਼ਤੇ ਆ, ਉਹ ਆਪਦੀ ਘਰ ਵਾਲੀ ਨੂੰ ਕੁੱਟੂਗਾ, ਆਪਦੇ ਮਾਂ-ਬਾਪ ਨੂੰ ਪਰੇਸ਼ਾਨ ਕਰੂਗਾ। ਤੇ ਇਸ ਕਰਕੇ ਸਾਡੇ ਜਿਹੜੇ ਪਰਿਵਾਰ ਆ, ਉਹ ਵੀ ਉਹਦੇ ਕਰਕੇ ਟੁੱਟਣ ਤੇ ਆ ਜਾਂਦੇ ਆ। ਤੇ ਇਸ ਕਰਕੇ ਕਰਦੇ ਆ ਗੱਲ। ਜੇ ਅਸੀਂ ਬੀਬੀ ਨਸ਼ੇ ਵਾਲੇ ਦੀ ਗੱਲ ਕਰਾਂਗੇ, ਇਹ ਵਧੀਆ ਗੱਲ ਆ, ਫਿਰ ਤੁਸੀਂ ਸਾਨੂੰ ਬਾਅਦ ਚ ਦੱਸਿਓ ਵੀ ਫਲਾਨਾ ਭਾਈ ਆਹ ਗੱਲ ਆ। ਇਹ ਜੇ ਅਸੀਂ ਹੁਣ ਤੁਹਾਨੂੰ ਕੋਈ ਗੱਲ ਦੱਸਦੇ ਆ, ਨਸ਼ੇ ਦੀ ਗੱਲ ਕਰਦੇ ਆ, ਤਾਂ ਹੀ ਤੁਸੀਂ ਕਰਨ ਲੱਗੇ ਸਾਡੇ ਗੱਲ। ਆਹੀ ਕੁਛ ਅਸੀਂ ਚਾਹੁੰਦੇ ਆ।
ਇਹੀ ਕੁਝ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਨੂੰ ਦੱਸੋ। ਤੇ ਦੇਖੋ, ਜਿਹੜਾ ਜੇ ਕਿਸੇ ਦਾ ਕੋਈ ਬੱਚਾ ਗਲਤ ਰਾਹ ਤੇ ਪੈ ਕੇ ਨਸ਼ਾ ਕਰਨ ਲੱਗ ਗਿਆ, ਪਹਿਲੀ ਤਾਂ ਗੱਲ ਆ ਆਪਣੇ ਬੱਚੇ ਤੇ ਨਿਗਰਾਨੀ ਰੱਖੋ। ਜੇ ਉਹ ਨਸ਼ਾ ਕਰਨ ਲੱਗ ਹੀ ਗਿਆ ਤੇ ਫਿਰ ਉਹਨੂੰ ਸਾਨੂੰ ਦੱਸੋ, ਪਿੰਡ ਦੇ ਡਾਕਟਰ ਸਾਹਿਬਾਨ ਨੂੰ ਦੱਸੋ ਜਾਂ ਕੋਈ ਪਿੰਡ ਦਾ ਜਿਹੜਾ ਵੀ ਮੋਹਤਬਰ ਬੰਦਾ ਜਿਹਦੇ ਤੇ ਤੁਹਾਨੂੰ ਵਿਸ਼ਵਾਸ ਹੋਵੇ, ਉਹਨੂੰ ਦੱਸ ਸਕਦੇ ਹੋ ਤੇ ਉਹਨੂੰ ਆਪਾਂ ਫ੍ਰੀ ਇਲਾਜ ਹੁੰਦਾ ਬਠਿੰਡੇ ਹਸਪਤਾਲ ਦੇ ਵਿੱਚ। ਉਹਨੂੰ ਜਿੰਨੇ ਦਿਨ ਵੀ ਉਹਦਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਰੱਖਿਆ ਜਾਊਗਾ, ਉਹਨੂੰ ਇੱਕ ਪੈਸੇ ਦੀ।